E nine Punjabi, ਸਾਡੀ ਬੋਲੀ ਸਾਡਾ ਮਾਣ। ਤੁਸੀਂ ਵੇਖ ਰਹੇ ਹੋ Punjab ਇਸ ਵੇਲੇ, ਮੈਂ ਹਾਂ ਸੁਰਿੰਦਰ ਡੱਲਾ। ਸਭ ਤੋਂ ਪਹਿਲਾਂ ਇੱਕ ਨਜ਼ਰ ਇਸ ਵੇਲੇ ਦੀਆਂ ਚੋਣਵੀਆਂ ਤੇ ਖਾਸ-ਖਾਸ ਸੁਰਖੀਆਂ ਤੇ। ਡਰੇਨਾਂ ਅਤੇ ਨਹਿਰਾਂ ਵਿੱਚ ਪੈਂਦੇ Punjab ਦੇ ਉਦਯੋਗ ਦੇ ਗੰਦੇ ਪਾਣੀ ਦੇ ਖਿਲਾਫ Sukhpal Khaira ਨੇ ਵਿੱਢੀ ਮੁਹਿੰਮ। ਅੰਮ੍ਰਿਤਸਰ ਵਿੱਚ ਮਹਿਤਾ ਦੇ ਨੇੜੇ ਇੱਕ ਸ਼ੂਗਰ ਮਿਲ ਦਾ ਕਰਨ ਗਏ ਸੀ ਦੌਰਾ। ਪੁਲਿਸ ਅਤੇ Khaira ਸਮਰਥਕਾਂ ਦੀ ਤਿੱਖੀ ਬਹਿਸ। Khaira ਨੇ ਮੁੱਖ ਮੰਤਰੀ ਤੋਂ ਮੰਗੀ ਸਾਰੀਆਂ ਸ਼ੂਗਰ ਮਿੱਲਾਂ ਦੇ ਪਾਣੀ ਦੀ ਨਿਕਾਸੀ ਰਿਪੋਰਟ। ਲੁਧਿਆਣਾ ਦੇ ਪਿੰਡ ਸਨੇਤ ਵਿੱਚ ਖਿਚੜੀ ਖਾਣ ਮਗਰੋਂ ਦੋ ਬੱਚਿਆਂ ਦੀ ਹੋਈ ਮੌਤ। ਪੁਲਿਸ ਨੇ ਖਿਚੜੀ ਦੇ ਸੈਂਪਲ ਕਬਜ਼ੇ ਵਿੱਚ ਲੈ ਕੇ ਜਾਂਚ ਕੀਤੀ ਸ਼ੁਰੂ। ਗੁਰਬਾਣੀ ਦੀ ਬੇਅਦਬੀ ਰੋਕਣ ਲਈ ਸਿੱਖ ਸੰਤਾਂ ਵੱਲੋਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮੰਗ ਪੱਤਰ। ਕਿਹਾ, ਗੁਰਬਾਣੀ ਦੀਆਂ ਪੰਕਤੀਆਂ ਦੀ ਬੇਅਦਬੀ ਰੋਕਣਾ ਹੈ ਬਹੁਤ ਜ਼ਰੂਰੀ। ਪੁਲਿਸ ਨੇ ਗੈਂਗਵਾਰ ਦੀਆਂ ਕਾਰਵਾਈਆਂ ਦੇ ਇਲਜ਼ਾਮ ਵਿੱਚ ਅਬੋਹਰ ਵਿੱਚ ਤਿੰਨ ਨੌਜਵਾਨਾਂ ਨੂੰ ਕੀਤਾ ਗ੍ਰਿਫਤਾਰ। ਪੁਲਿਸ ਮੁਤਾਬਕ ਚਾਰ ਪਿਸਤੌਲ ਅਤੇ ਜ਼ਿੰਦਾ ਕਾਰਤੂਸ ਵੀ ਕੀਤੇ ਗਏ ਨੇ ਬਰਾਮਦ। ਕਾਂਗਰਸ ਨਾਲ ਸੰਬੰਧਤ ਅਤੇ ਸਧਾਰਨ ਮਜ਼ਦੂਰ ਵਰਗ ਵੱਲੋਂ ਵੀ ਨਰਿੰਦਰ ਮੋਦੀ ਦੇ ਖਿਲਾਫ ਵਿਰੋਧ ਪ੍ਰਦਰਸ਼ਨ। ਪੈਟਰੋਲ ਡੀਜ਼ਲ ਦੀਆਂ ਕੀਮਤਾਂ ਤੋਂ ਨਾਰਾਜ਼ ਹੋ ਕੇ ਦੋ ਹਜ਼ਾਰ ਉੱਨੀ ਵਿੱਚ ਬੀਜੇਪੀ ਨੂੰ ਹਰਾਉਣ ਦਾ ਸੱਦਾ। Punjab ਦੇ ਖੇਡ ਮੰਤਰੀ ਰਾਣਾ ਗੁਰਮੀਤ Singh ਸੋਢੀ ਦਾ ਨਵਾਂ ਬਿਆਨ, ਸੂਬੇ ਅੰਦਰ ਜੂਨ ਮਹੀਨੇ ਤੱਕ ਲਾਗੂ ਹੋਵੇਗੀ ਨਵੀਂ ਖੇਡ ਨੀਤੀ। Punjab ਵਿੱਚ ਖਿਡਾਰੀਆਂ ਦੇ ਮਾਣ ਸਤਿਕਾਰ ਵਿੱਚ ਸਰਕਾਰੀ ਸਹਿਯੋਗ ਦੀ ਗੱਲ ਵੀ ਦੁਹਰਾਈ। ਸ਼ਾਹਕੋਟ ਜ਼ਿਮਨੀ ਚੋਣ ਨੂੰ ਬਾਕੀ ਨੇ ਕੁਝ ਹੀ ਘੰਟੇ। ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਅਤੇ ਆਮ ਆਦਮੀ ਪਾਰਟੀ ਵਿਚਾਲੇ ਸਖਤ ਮੁਕਾਬਲਾ। Captain Amrinder ਅਤੇ Sukhbir Badal ਦੀ ਸਿਆਸੀ ਇੱਜ਼ਤ ਵੀ ਹੈ ਦਾਅ ਤੇ। ਤੇ ਹੁਣ ਸੁਰਖੀਆਂ ਦਾ ਵਿਸਥਾਰ ਕਰਦੇ ਹਾਂ ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ Punjab ਦੇ ਵਿੱਚ ਪਾਣੀਆਂ ਦੇ ਖਿਲਾਫ ਲੜਾਈ ਲੜ ਰਹੇ Sukhpal Singh Khaira ਦੀ। ਬਿਆਸ ਦਰਿਆ ਦਾ ਪਾਣੀ ਜ਼ਹਿਰੀਲਾ ਹੋਣ ਤੋਂ ਬਾਅਦ Punjab ਵਿੱਚ ਸਤਲੁਜ ਦਰਿਆ ਦੇ ਵਿੱਚ ਲੁਧਿਆਣੇ ਦੀ ਸਨਅਤ ਦਾ ਪਾਣੀ ਪੈ ਰਿਹਾ ਹੈ ਤੇ ਸੂਬੇ ਵਿੱਚ ਵੱਖ-ਵੱਖ ਉਦਯੋਗਿਕ ਇਕਾਈਆਂ ਤੇ ਇਲਜ਼ਾਮ ਲੱਗ ਰਹੇ ਨੇ ਕਿ ਉਹ ਬਿਨਾਂ ਟਰੀਟ ਕੀਤਾ ਪਾਣੀ ਵੱਖ-ਵੱਖ ਡਰੇਨਾਂ, ਦਰਿਆਵਾਂ ਅਤੇ ਨਹਿਰਾਂ ਵਿੱਚ ਪਾ ਰਹੇ ਨੇ। ਅਜਿਹੀ ਸ਼ਿਕਾਇਤ ਤੋਂ ਬਾਅਦ Punjab ਦੇ ਵਿਰੋਧੀ ਧਿਰ ਦੇ ਆਗੂ Sukhpal Singh Khaira ਅੰਮ੍ਰਿਤਸਰ ਦੇ ਮਹਿਤਾ ਨੇੜੇ ਇੱਕ ਸ਼ੂਗਰ ਮਿਲ ਦੇ ਪਾਣੀ ਦੀ ਜਾਂਚ ਕਰਨ ਲਈ ਪਹੁੰਚੇ, ਪਰ ਉੱਥੇ ਪੁਲਿਸ ਅਤੇ Khaira ਸਮਰਥਕਾਂ ਵਿਚਕਾਲੇ ਚੰਗਾ ਹੰਗਾਮਾ ਹੋਇਆ। ਦੱਸਿਆ ਜਾ ਰਿਹਾ ਹੈ ਕਿ ਇਸ ਸ਼ੂਗਰ ਮਿਲ ਦਾ ਸਬੰਧ Punjab ਦੇ ਸਾਬਕਾ ਬਿਜਲੀ ਮੰਤਰੀ ਅਤੇ ਕਾਂਗਰਸ ਦੇ ਸੀਨੀਅਰ ਆਗੂ ਰਾਣਾ ਗੁਰਜੀਤ Singh ਨਾਲ ਹੈ। ਅਜਿਹੇ ਵਿੱਚ Sukhpal Singh Khaira ਆਪਣੇ ਵੱਡੇ ਸਮਰਥਕਾਂ ਦੇ ਨਾਲ ਇਸ ਸ਼ੂਗਰ ਮਿਲ ਦੇ ਬਾਹਰ ਪਾਣੀ ਦੀ ਜਾਂਚ ਕਰਨ ਪਹੁੰਚੇ। ਹਾਲਾਂਕਿ Sukhpal Singh Khaira ਨੇ ਪਾਣੀ ਦੀ ਇੱਕ ਬੋਤਲ ਵੀ ਦਿਖਾਈ, ਜਿਸ ਵਿੱਚ ਲਗਭਗ ਕਾਲੇ ਰੰਗ ਦਾ ਪਾਣੀ ਭਰਿਆ ਅਤੇ Sukhpal Khaira ਦਾ ਦਾਅਵਾ ਹੈ ਕਿ ਇਹ ਜ਼ਹਿਰੀਲਾ ਪਾਣੀ ਸ਼ੂਗਰ ਮਿਲ ਦੇ ਪਾਣੀ ਦੇ ਜ਼ਮੀਨ ਵਿੱਚ ਮਿਲਣ ਕਰਕੇ ਹੋ ਰਿਹਾ। ਇਸ ਤਰ੍ਹਾਂ ਦੇ ਗੰਭੀਰ ਇਲਜ਼ਾਮ ਨੇ। ਹਾਲਾਂਕਿ ਇਸ ਤੋਂ ਪਹਿਲਾਂ ਰਾਣਾ ਗੁਰਜੀਤ Singh ਨੇ ਸਾਫ਼ ਕਹਿ ਦਿੱਤਾ ਸੀ ਕਿ ਉਹਨਾਂ ਦਾ ਪਾਣੀ ਕਿਸੇ ਵੀ ਖੇਤ ਦੇ ਵਿੱਚ ਨਹੀਂ ਪੈਂਦਾ, ਉਹਨਾਂ ਦਾ ਪਾਣੀ ਬਾਹਰ ਨਹੀਂ ਰੋੜਿਆ ਜਾਂਦਾ। ਹਾਲਾਂਕਿ ਇਹਨਾਂ ਸਾਰੇ ਦਾਅਵਿਆਂ ਦੀ ਹਜੇ ਪੜਤਾਲ ਕੀਤੀ ਜਾਣੀ ਜ਼ਰੂਰੀ ਹੈ, ਪਰ ਅੱਜ ਜਦੋਂ Sukhpal Singh Khaira ਪਹੁੰਚੇ ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਹੰਗਾਮਾ ਬਰਪਿਆ। ਪਹਿਲਾਂ ਕਾਂਗਰਸੀਆਂ ਨੇ ਵਿਰੋਧ ਕੀਤਾ ਤੇ ਫਿਰ ਪੁਲਿਸ ਨੇ Sukhpal Singh Khaira ਨੂੰ ਮਿਲ ਦੇ ਨੇੜੇ ਜਾਣ ਤੋਂ ਰੋਕਿਆ। ਸੋ ਦੂਰ ਰਹਿ ਗਏ Sukhpal Singh Khaira ਦੇ ਸਮਰਥਕਾਂ ਨੇ ਪੁਲਿਸ ਅਤੇ Punjab ਸਰਕਾਰ ਦੇ ਖਿਲਾਫ ਮੁਰਦਾਬਾਦ ਵੀ ਕੀਤਾ ਅਤੇ Punjab ਸਰਕਾਰ ਤੋਂ ਮੰਗ ਕੀਤੀ ਕਿ Punjab ਦੇ ਵਿੱਚ ਹਰ ਸ਼ੂਗਰ ਮਿਲ ਅਤੇ ਹਰ ਉਦਯੋਗ ਦੇ ਪਾਣੀ ਦੀ ਜਾਂਚ ਕੀਤੀ ਜਾਵੇ ਕਿ ਕਿਤੇ ਇਹ ਪਾਣੀ ਸਿੱਧੇ ਤੌਰ ਤੇ ਜ਼ਮੀਨ ਵਿੱਚ ਤਾਂ ਨਹੀਂ ਪਾਏ ਜਾ ਰਹੇ। Khaira ਨੇ ਮੰਗ ਕੀਤੀ ਕਿ ਹਰ ਉਦਯੋਗ ਵਿੱਚ ਪਾਣੀ ਨੂੰ ਟਰੀਟਮੈਂਟ ਕਰਨ ਤੋਂ ਬਾਅਦ ਹੀ ਨਿਕਾਸੀ ਕਰਨ ਦੀ ਮਨਜ਼ੂਰੀ ਦਿੱਤੀ ਜਾਣੀ ਚਾਹੀਦੀ ਹੈ। ਆਓ ਸੁਣਦੇ ਹਾਂ Sukhpal Singh Khaira ਨੇ ਕਿਵੇਂ ਇਲਜ਼ਾਮ ਲਾਏ।
ਜ਼ਹਿਰੀਲਾ ਪਾਣੀ ਜਿਹੜਾ ਰਾਣਾ ਸ਼ੂਗਰ ਮਿਲ ਚੋਂ ਨਿਕਲਦਾ, ਤੇ ਮੈਂ ਰਾਣੇ ਗੁਰਜੀਤ ਨੂੰ ਸੁਣਿਆ Tv ਤੇ ਕਿ ਰਾਣਾ ਗੁਰਜੀਤ ਇੱਕ ਵੀ ਬੂੰਦ ਨਹੀਂ ਪਾਉਂਦਾ, ਤੇ ਜੇ ਇੱਕ ਵੀ ਬੂੰਦ ਨਹੀਂ ਪਾਉਂਦਾ, ਬੋਤਲ ਕਿੱਥੇ ਪਾਣੀ ਦੀ? ਤੇ ਇਹ ਪਾਣੀ ਕਿੱਦਾਂ ਐਡਾ ਜ਼ਹਿਰੀਲਾ ਹੋ ਗਿਆ? ਔਰ ਨਾ ਕਰ ਆ ਕੋਕ ਵਰਗੇ ਰੰਗ ਦਾ ਪਾਣੀ ਆ। ਇਹਨਾਂ ਸਾਰਿਆਂ ਪਿੰਡਾਂ ਦੇ ਵਿੱਚ ਜਿਹੜਾ ਜ਼ਹਿਰ ਫੈਲ ਰਿਹਾ ਵਾ, ਉਹ ਰਾਣੇ ਗੁਰਜੀਤ ਦੀ ਦੇਣ ਆ। ਕੈਂਸਰ ਫੈਲ ਰਿਹਾ, ਰਾਣੇ ਗੁਰਜੀਤ ਦੀ ਦੇਣ ਆ। ਕਾਲਾ ਪੀਲੀਆ, ਅੱਖਾਂ ਖਰਾਬ ਹੋ ਗਈਆਂ, ਅੰਨੇ ਹੋ ਗਏ ਲੋਕ। ਪਹਿਲਾਂ ਸਾਡੀ ਤੁਸੀਂ ਵਿੱਦਿਆ ਖੋਈ ਆ ਪਿੰਡਾਂ ਚੋਂ, ਫਿਰ ਤੁਸੀਂ ਸਾਡੇ ਕੋਲੋਂ ਸਿਹਤ ਦੀ ਪ੍ਰਣਾਲੀ ਖੋਈ, ਫਿਰ ਸਾਡੇ ਕੋਲੋਂ ਤੁਸੀਂ ਰੁਜ਼ਗਾਰ ਖੋਇਆ, ਤੇ ਹੁਣ Punjab ਦਾ ਪੀਣ ਵਾਲਾ ਸਾਫ਼ ਪਾਣੀ ਖੋ ਗਏ ਤੁਸੀਂ। Punjab ਦਾ ਨਾਮ ਹੀ ਪੰਜ ਆਬ, ਪੰਜ ਦਰਿਆਵਾਂ ਦਾ ਪਾਣੀ Punjab ਜਾਂਦਾ ਸੀਗਾ। ਅੱਜ ਸਾਰੇ ਦਰਿਆ ਪ੍ਰਦੂਸ਼ਿਤ ਹੋਏ ਹੋਏ ਨੇ, ਸਾਰੇ ਪਾਸੇ ਹਾਹਾਕਾਰ ਮਚੀ ਹੋਈ ਆ। Captain ਸਾਹਿਬ ਮਨਾਲੀ ਘੁੰਮ ਰਹੇ ਨੇ। ਅਸੀਂ ਇੰਡਸਟਰੀਅਲਿਸਟਾਂ ਦੇ ਖਿਲਾਫ ਨਹੀਂ ਗੇ, ਲੇਕਿਨ ਇੰਡਸਟਰੀਅਲਿਸਟਾਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਉਹ ਵਾਤਾਵਰਣ ਨੂੰ ਸਾਫ਼ ਰੱਖਣ ਤੇ ਗੰਦੇ ਪਾਣੀ ਨੂੰ ਟਰੀਟ ਕਰਕੇ ਭੇਜਣ।
ਉਧਰ ਖਬਰ ਲੁਧਿਆਣਾ ਤੋਂ ਹੈ, ਜਿੱਥੋਂ ਦੇ ਪਿੰਡ ਸਨੇਤ ਵਿੱਚ ਇੱਕੋ ਪਰਿਵਾਰ ਦੇ ਦੋ ਬੱਚੇ ਖਿਚੜੀ ਖਾਣ ਤੋਂ ਬਾਅਦ ਇਸ ਦੁਨੀਆ ਤੋਂ ਵਿਦਾ ਹੋ ਗਏ। ਦੱਸਿਆ ਜਾ ਰਿਹਾ ਹੈ ਕਿ ਸਨੇਤ ਵਿੱਚ ਖਿਚੜੀ ਖਾਣ ਮਗਰੋਂ ਹੀ ਦੋ ਬੱਚਿਆਂ ਦੀ ਸਿਹਤ ਖਰਾਬ ਹੋਈ, ਜਿਨ੍ਹਾਂ ਨੂੰ ਬਾਅਦ ਦੇ ਵਿੱਚ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ।
ਤੁਰੰਤ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ, ਜਿਸ ਤੋਂ ਬਾਅਦ ਪੁਲਿਸ ਦੀ ਟੀਮ ਮੌਕੇ ਤੇ ਪਹੁੰਚੀ ਅਤੇ ਬੱਚਿਆਂ ਵੱਲੋਂ ਖਾਧੀ ਗਈ ਖਿਚੜੀ ਦੇ ਸੈਂਪਲ ਵੀ ਲਏ। ਦੱਸਿਆ ਜਾ ਰਿਹਾ ਹੈ ਕਿ ਪਰਿਵਾਰ ਨੇ ਖਿਚੜੀ ਬਣਾਈ ਸੀ, ਜਿਸ ਤੋਂ ਬਾਅਦ ਬੱਚਿਆਂ ਨੇ ਦਹੀਂ ਦੇ ਨਾਲ ਖਿਚੜੀ ਖਾਧੀ, ਪਰ ਉਸ ਤੋਂ ਬਾਅਦ ਹੀ ਉਹਨਾਂ ਦੀ ਸਿਹਤ ਵਿਗੜਨੀ ਸ਼ੁਰੂ ਹੋ ਗਈ ਅਤੇ ਉਹਨਾਂ ਨੂੰ ਤੁਰੰਤ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ।
रात को खाना वाना खा के सोए थे सर, खिचड़ी दही खाए थे। बारह बजे से रात गया तो छोटे वाले बच्चों को उल्टी हुआ, उसके बाद ये बच्चा जो खत्म हुआ इसको हुआ, उसके बाद हमारे को हुआ, उसके बाद दोनों बड़े वाले को हुआ, उसके बाद घर वाली को भी हुआ लास्ट में।
अब अपना जो बाबा में गए हो वैसे बताओ।
बाबा में गया था सर, बच्चे को भर्ती लिए थे उन्होंने, ग्लूकोज लगाए हैं, उसके बाद उन्होंने बोलते हैं इसको पानी पिलाओ, केला खिलाओ, जूस पिलाओ, और ग्लूकोज हाथ में लगा हुआ है और उसे खाने के लिए उनको बोल दिए।
ये लोग शनिवार को खिचड़ी बनाया, दही लाया रात को, दिन, दिन में।
रात को, अच्छा।
वो खिचड़ी दही खा करके उसको बाद में इन लोगों को उल्टियाँ चालू हो गया।
अच्छा, बच्चों को?
बच्चों को भी और माँ बाप को भी।
अच्छा।
तो फिर उसके बाद में इन्होंने हॉस्पिटल दाखिल कराया बच्चों को।
बच्चों को।
पाँच को दाखिल करा दिए ना?
छह को दाखिल कराया।
एक तो एक्सपायर ही हो जा गया था।
हाँ, पाँच को दाखिल कराया।
पाँच को दाखिल कर।
हाँ जी, एक तो यहाँ पर गुजर गया था, ये तो
एक्सपायर कर गया।
अच्छा, फिर
उसके बाद में हम लोग देखे तो उसके बाद में देखे कि बच्चे को सीरियस हो रहा है, तो हम लोग फिर डी एम सी लेके भागे। अब ऐसा कुछ पता नहीं लग रहा है, पता तो ये रिपोर्ट आने के बाद ही पता लगेगा। इसलिए कि पोस्टमार्टम मैं करा दिया हूँ और पोस्टमार्टम में जो भी रिपोर्ट आएगा अब उसके अनुसार देखेंगे क्या इसमें क्या था नहीं था।
हेलो,
ਉਧਰ ਅਬੋਹਰ ਵਿੱਚ ਪੁਲਿਸ ਨੇ ਗੈਂਗਵਾਰ ਦੀਆਂ ਕਾਰਵਾਈਆਂ ਵਿੱਚ ਸ਼ਾਮਲ ਹੋਣ ਦੇ ਇਲਜ਼ਾਮਾਂ ਤੋਂ ਬਾਅਦ ਕੁਝ ਨੌਜਵਾਨਾਂ ਨੂੰ ਆਪਣੀ ਹਿਰਾਸਤ ਵਿੱਚ ਲਿਆ ਤੇ ਬਾਅਦ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ। ਪੁਲਿਸ ਨੇ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਦੇ ਮੁਤਾਬਕ ਇਹਨਾਂ ਕੋਲੋਂ ਪਿਸਤੌਲ ਅਤੇ ਜ਼ਿੰਦਾ ਕਾਰਤੂਸ ਵੀ ਬਰਾਮਦ ਕੀਤੇ ਗਏ ਨੇ। ਡੀਐਸਪੀ ਅਬੋਹਰ ਗੁਰਵਿੰਦਰ Singh ਦਾ ਕਹਿਣਾ ਹੈ ਕਿ ਇਹਨਾਂ ਨੂੰ ਰਿਮਾਂਡ ਵਿੱਚ ਲੈ ਕੇ ਪੁੱਛਗਿੱਛ ਕੀਤੀ ਜਾਏਗੀ ਅਤੇ ਕਈ ਖੁਲਾਸੇ ਹੋਣ ਦੀ ਸੰਭਾਵਨਾ ਹੈ। ਆਓ ਸੁਣਦੇ ਹਾਂ ਕੀ ਕਹਿ ਰਹੇ ਨੇ ਡੀਐਸਪੀ ਗੁਰਵਿੰਦਰ Singh.
ਇਹ ਸਾਡੇ ਕੋਲ ਕੱਲ੍ਹ ਸ਼ਾਮ ਨੂੰ ਇੱਕ ਇਤਲਾਹ ਆਈ ਸੀਗੀ ਔਰ ਇਤਲਾਹ ਤੇ ਸਾਡੇ ਸੀਏ ਅਬੋਹਰ ਦੇ ਸੱਜਣ Singh ਦੀ ਪਾਰਟੀ ਨੇ ਕੱਲ੍ਹ ਰੇਡ ਕੀਤੀ ਔਰ ਇਹ ਤਿੰਨ ਪਰਸਨ, ਪੰਜ ਜਣੇ ਸੀਗੇ ਜਿਹੜੇ ਕਿ ਦੋ ਭੱਜਣ ਚ ਕਾਮਯਾਬ ਹੋ ਗਏ ਤੇ ਤਿੰਨ ਜਣਿਆਂ ਨੂੰ ਅਸੀਂ ਮੌਕੇ ਤੇ ਫੜ ਲਿਆ, ਜਿਹਦੇ ਵਿੱਚ ਇੱਕ ਅਭਿਸ਼ੇਕ ਬਿਸ਼ਨੋਈ ਔਰ ਇਹਦੇ ਸਾਥੀ ਆਕਾਸ਼ ਤੇ ਨਰਿੰਦਰ, ਇਹ ਅਸੀਂ ਅਰੈਸਟ ਕੀਤੇ ਆ ਔਰ ਇਹਨਾਂ ਕੋਲੋਂ ਚਾਰ ਵੈਪਨ ਰਿਕਵਰ ਹੋਏ ਆ, ਜਿਨ੍ਹਾਂ ਵਿੱਚ ਇੱਕ ਤਿੰਨ ਸੌ ਪੰਦਰਾਂ ਦਾ ਦੇਸੀ ਕੱਟਾ ਔਰ ਤਿੰਨ ਜਿਹੜੇ ਹੈਗੇ ਆ ਬੱਤੀ ਬੋਰ ਦੇ ਦੇਸੀ ਕੱਟੇ ਨਾਲ ਜਿੰਦਾ ਕਾਰਤੂਸ। ਕਿਉਂਕਿ ਰਾਤ ਅਸੀਂ ਪਰਚਾ ਦਰਜ ਹੋਇਆ, ਅਰੈਸਟ ਕੀਤੇ ਆ ਔਰ ਅਸੀਂ ਉਹਨਾਂ ਰਿਮਾਂਡ ਲੈ ਰਹੇ ਇਹਨਾਂ ਦਾ। ਜੋ ਵੀ ਪੁੱਛਗਿੱਛ 'ਚ ਜੇ ਉਸ ਮਰਡਰ ਦੇ ਨਾਲ ਕੋਈ ਸੰਬੰਧ ਹੋਊਗਾ ਇਹਨਾਂ ਦਾ, ਉਹ ਜ਼ਰੂਰ ਰਾਜਸਥਾਨ ਪੁਲਿਸ ਨਾਲ ਸ਼ੇਅਰ ਕਰਾਂਗੇ ਔਰ ਇਨਵੈਸਟੀਗੇਸ਼ਨ ਹੋ ਕੇ ਉਸ ਤਰੀਕੇ ਨਾਲ।
ਉਧਰ ਮੋਹਾਲੀ ਵਿੱਚ ਅਮਰੀਕਾ ਤੋਂ ਵਾਪਸ ਪਰਤੇ ਇੱਕ ਵਿਅਕਤੀ ਸਵਰਨ Singh ਦੀ ਰਹੱਸਮਈ ਹਾਲਾਤਾਂ ਵਿੱਚ ਕਾਰ ਵਿੱਚ ਮੌਤ ਹੋਣ ਦੀ ਖਬਰ ਹੈ। ਪਤਾ ਇਹ ਲੱਗਿਆ ਹੈ ਕਿ ਸਰਵਣ Singh ਅਮਰੀਕਾ ਤੋਂ ਮੁੜੇ ਸਨ ਅਤੇ ਰਾਤ ਨੂੰ ਘਰੋਂ ਬਾਹਰ ਗਏ, ਪਰ ਉਸ ਤੋਂ ਬਾਅਦ ਉਹ ਵਾਪਸ ਨਹੀਂ ਆਏ, ਜਿਸ ਤੋਂ ਬਾਅਦ ਪਰਿਵਾਰ ਨੇ ਉਹਨਾਂ ਦੀ ਖੋਜਬੀਨ ਸ਼ੁਰੂ ਕਰ ਦਿੱਤੀ। ਫਿਰ ਕਿਸੇ ਨੂੰ ਇੱਕ ਲਵਾਰਸ ਕਾਰ ਵਿੱਚ ਮ੍ਰਿਤਕ ਦੇਹ ਪਈ ਮਿਲੀ, ਜਿਸ ਤੋਂ ਬਾਅਦ ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ। ਪੁਲਿਸ ਮੌਤ ਦੇ ਕਾਰਨਾਂ ਦੀ ਜਾਂਚ ਕਰ ਰਹੀ ਹੈ। ਮ੍ਰਿਤਕ ਦੇ ਪਿਤਾ ਕਰਨੈਲ Singh ਅਤੇ ਚਮਕੌਰ ਸਾਹਿਬ ਦੇ ਡੀਐਸਪੀ ਨਵਦੀਪ Singh ਵਿਰਕ ਦਾ ਇਸ ਘਟਨਾ ਬਾਰੇ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਤੇ ਹੁਣੇ ਹੀ ਸਾਨੂੰ, ਮੈਨੂੰ ਤਾਂ ਅੱਧਾ ਘੰਟਾ ਪਹਿਲਾਂ ਇਨਫੋਰਮ ਕੀਤਾ Sidhu ਸਾਹਿਬ ਨੇ ਵੀ ਇੱਥੇ ਇੱਕ ਸੂਤ ਕਾਲੋਨੀ ਹੈ, ਸੂਤ ਕਾਲੋਨੀ ਦੇ ਵਿੱਚ ਇੱਕ ਕਾਰ ਹੈ, ਕਾਰ ਦੇ ਵਿੱਚ ਲੈਫਟ ਸਾਈਡ ਤੇ ਜਿਹੜੀ ਕੰਡਕਟਰ ਸੀਟ ਹੈ, ਉਹਦੇ ਤੇ ਇੱਕ ਡੈੱਡ ਬੋਡੀ ਪਈ ਸੀ। ਬੰਦਾ ਆਇਡੈਂਟੀਫਾਈਡ ਹੈ, ਸਵਰਨ Singh ਹੈ ਪਿੱਪਲ ਮਾਜਰੇ ਦਾ। ਤੇ ਬਾਕੀ ਇਨਵੈਸਟੀਗੇਸ਼ਨ ਹਲੇ ਸਾਰੀ ਕਰਨੀ ਹੈ, ਉਹ ਕਰਕੇ ਫਿਰ ਦੱਸ ਦਾਂਗੇ ਤੁਹਾਨੂੰ।
ਹਾਂਜੀ, ਇਹ ਜਿਹੜਾ ਬੱਚਾ ਇਹ ਤੁਹਾਡਾ ਕੀ ਲੱਗਦਾ ਜਿਹੜੇ ਬੰਦੇ ਦੀ ਡੈਥ ਹੋਈ ਹੈ?
ਮੁੰਡਾ ਜੀ।
ਅੱਛਾ, ਕਦੋਂ ਆਇਆ ਤਾਂ ਘਰੋਂ ਇਹ?
ਇਹ ਅੱਠ ਕੁ ਵਜੇ ਆਇਆ ਘਰ ਰਾਤ ਹੀ ਸ਼ਾਮ ਨੂੰ।
ਅੱਛਾ। ਅੱਛਾ, ਫਿਰ ਤੁਸੀਂ ਕੋਈ ਇਤਲਾਹ ਦਿੱਤੀ ਇਹਦੇ ਬਾਰੇ ਵੀ?
ਨਾ, ਤਲਾਕ ਕਿੱਥੇ ਟੋਲਦੇ ਫਿਰਦੇ ਸਾਰੇ ਰਿਸ਼ਤੇਦਾਰਾਂ ਕੋਲ।
ਅੱਛਾ, ਤੇ ਅੱਜ ਤੁਹਾਨੂੰ ਕਿੱਦਾਂ ਪਤਾ ਲੱਗਿਆ ਹੁਣ?
ਆਹੋ, ਇੱਥੇ ਤੇ ਫੋਨ ਗਿਆ।
ਅੱਛਾ।
ਪੰਚ ਤਾਂ ਰਾਤ ਹੀ ਕੋਲ ਆਇਆ ਨੌ ਵਜੇ, ਦਸ ਵਜੇ।
ਅੱਛਾ ਜੀ।
ਇਹਦੇ ਘਰ ਵੀ ਇੱਕ ਪੇਗ ਪੀ ਕੇ ਗੱਡੀ ਹਾਕ ਕੇ ਲੱਠਿਆ ਆਇਆ।
ਅੱਛਾ, ਇਹਦੇ ਨਾਲ ਕੋਈ ਬੰਦਾ ਹੋਰ ਕੋਈ?
ਉਹ ਨਹੀਂ, ਕੋਈ ਵੀ ਨਹੀਂ ਸਹੀ ਰਾਤ ਕਹਿੰਦਾ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਪਵਿੱਤਰ ਪੰਕਤੀਆਂ ਦੀ ਬੇਅਦਬੀ ਦੇ ਇਲਜ਼ਾਮਾਂ ਤੋਂ ਬਾਅਦ ਵੱਖ-ਵੱਖ ਸਿੱਖ ਸੰਗਤਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ Singh ਹੋਰਾਂ ਨੂੰ ਮੰਗ ਪੱਤਰ ਸੌਂਪਣਾ ਸੀ, ਪਰ ਉਹ ਆਪ ਉਪਲਬਧ ਨਾ ਹੋਣ ਕਰਕੇ ਇਸ ਮੰਗ ਪੱਤਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਦਫ਼ਤਰ ਵਿਖੇ ਅਧਿਕਾਰੀਆਂ ਨੂੰ ਸੌਂਪਿਆ ਗਿਆ। ਅਧਿਕਾਰੀਆਂ ਨੇ ਭਰੋਸਾ ਦਿੱਤਾ ਕਿ ਇਸ ਮੰਗ ਪੱਤਰ ਨੂੰ Singh ਸਾਹਿਬ ਗਿਆਨੀ ਗੁਰਬਚਨ Singh ਹੋਰਾਂ ਤੱਕ ਪਹੁੰਚਾ ਦਿੱਤਾ ਜਾਏਗਾ ਅਤੇ ਇਸ ਤੇ ਵਿਚਾਰ ਵੀ ਕੀਤਾ ਜਾਏਗਾ। ਕਾਬਲੇ ਜ਼ਿਕਰ ਹੈ ਕਿ ਗੁਰਦਾਸਪੁਰ ਤੋਂ ਸੰਗਤਾਂ ਦਾ ਇੱਕ ਜੱਥਾ ਇੱਕ ਆਗੂ ਦੀ ਅਗਵਾਈ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚਿਆ ਸੀ। ਉਹਨਾਂ ਕਿਹਾ ਕਿ ਪਵਿੱਤਰ ਗੁਰਬਾਣੀ ਦੀਆਂ ਪੰਕਤੀਆਂ ਦੀ ਬੇਅਦਬੀ ਨੂੰ ਰੋਕਣਾ ਬਹੁਤ ਜ਼ਰੂਰੀ ਹੈ।
ਜੋ ਮੰਗ ਪੱਤਰ ਦਿੱਤਾ ਹੈ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਦੇ ਸਤਿਕਾਰ ਵਾਸਤੇ ਦਿੱਤਾ ਹੈ। ਦੇਖੋ, ਇੱਕ ਬੰਨੇ ਅਸੀਂ ਸਤਿਗੁਰੂ ਜੀ ਦੀ ਬਾਣੀ ਦੇ ਸਤਿਕਾਰ ਲਈ ਪ੍ਰੇਮ ਦੇ ਨਾਲ, ਸ਼ਰਧਾ ਦੇ ਨਾਲ ਸਤਿਗੁਰੂ ਜੀ ਦੀ ਬਾਣੀ ਦੇ ਪਾਵਨ ਪਵਿੱਤਰ ਸਰੂਪ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲਈ ਬੜੇ ਬੜੇ ਵਧੀਆ ਗੁਰਦੁਆਰਾ ਸਾਹਿਬ ਉਸਾਰ ਰਹੇ ਹਾਂ। ਸਤਿਗੁਰੂ ਜੀ ਦੀ ਬਾਣੀ ਦੇ Parkash ਸੋਨੇ ਦੀਆਂ ਪਾਲਕੀਆਂ ਦੇ ਵਿੱਚ ਹੋ ਰਹੇ ਨੇ। ਇਹ ਸ਼ਰਧਾ ਹੈ, ਇਹ ਪ੍ਰੇਮ ਹੈ ਸਿੱਖ ਦੇ ਹਿਰਦੇ ਦਾ। ਪਰ ਦੂਸਰੇ ਬੰਨੇ ਜਾਣੇ ਅਣਜਾਣੇ ਜਦੋਂ ਸਤਿਗੁਰੂ ਜੀ ਦੀ ਬਾਣੀ ਦੇ ਬਚਨ ਗਲੀਆਂ 'ਚ ਰੁਲਦੇ ਨੇ, ਗੰਦੀਆਂ ਨਾਲੀਆਂ 'ਚ ਰੁਲਦੇ ਨੇ, ਗੰਦਗੀ ਦੇ ਢੇਰ ਤੋਂ ਸਾਨੂੰ ਮਿਲਦੇ ਨੇ। ਇਹ ਸਤਿਗੁਰੂ ਜੀ ਦੀ ਬਾਣੀ ਦਾ ਬਹੁਤ ਵੱਡਾ ਨਿਰਾਦਰ ਹੈ। ਔਰ ਜ਼ਿਲ੍ਹਾ ਗੁਰਦਾਸਪੁਰ ਦੀ ਇਲਾਕੇ ਦੀਆਂ ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਜਿਹੜੀਆਂ ਨੇ, ਉਹ ਇੱਥੇ ਅੱਜ ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਇਹ ਮੰਗ ਪੱਤਰ ਦੇਣ ਵਾਸਤੇ ਪਹੁੰਚੀਆਂ ਨੇ ਵੀ ਸਤਿਗੁਰੂ ਜੀ ਦੀ ਬਾਣੀ ਦੇ ਜੋ ਨਿਰਾਦਰ ਪ੍ਰਿੰਟ ਮੀਡੀਏ ਦੁਆਰਾ ਜਾਣੇ ਅਣਜਾਣੇ ਹੋ ਰਹੇ ਨੇ, ਉਹਦੇ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਸਖਤੀ ਦੇ ਨਾਲ ਆਪਣੇ ਹੁਕਮ ਲਾਗੂ ਕਰਨ, ਤਾਂ ਜੋ ਇਹ ਜੋ ਘੋਰ ਬੇਅਦਬੀ ਸਤਿਗੁਰੂ ਜੀ ਦੀ ਬਾਣੀ ਦੀ ਗਲੀਆਂ, ਨਾਲੀਆਂ, ਬਾਜ਼ਾਰਾਂ, ਚਿੱਕੜ ਦੇ ਵਿੱਚ ਉਹ ਕਾਗਜ਼ ਜਦੋਂ ਡਿੱਗਦੇ ਨੇ, ਅਖਬਾਰਾਂ ਡਿੱਗਦੀਆਂ ਨੇ, ਇਹ ਜੋ ਘੋਰ ਬੇਅਦਬੀ ਸਤਿਗੁਰੂ ਜੀ ਦੀ ਬਾਣੀ ਦੀ ਹੋ ਰਹੀ ਹੈ, ਇਹ ਗੁਰਬਾਣੀ ਦੀ ਬੇਅਦਬੀ ਜਿਹੜੀ ਰੁਕ ਸਕੇ।
ਉਧਰ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਦੇ ਖਿਲਾਫ ਜਿੱਥੇ ਮੁਲਕ ਭਰ ਵਿੱਚ ਕਾਂਗਰਸ ਵੱਲੋਂ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਉੱਥੇ ਹੀ ਕਾਂਗਰਸ ਨਾਲ ਸਮਰਥ ਸੰਬੰਧਿਤ ਮਜ਼ਦੂਰ ਜਥੇਬੰਦੀਆਂ ਅਤੇ ਕੁਝ ਹੋਰ ਮਜ਼ਦੂਰ ਆਗੂਆਂ ਵੱਲੋਂ ਨਰਿੰਦਰ ਮੋਦੀ ਦੇ ਖਿਲਾਫ ਪ੍ਰੋਟੈਸਟ ਕੀਤਾ ਗਿਆ। ਇਹਨਾਂ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਵਿੱਚ ਵਾਧੇ ਵਾਪਸ ਲੈਣ ਦੀ ਮੰਗ ਕੀਤੀ ਅਤੇ ਐਲਾਨ ਕੀਤਾ ਕਿ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਹਰਾਇਆ ਜਾਏ। ਆਓ ਸੁਣਦੇ ਹਾਂ ਇਸ ਪ੍ਰਦਰਸ਼ਨ ਦੀ ਅਗਵਾਈ ਕਰਨ ਵਾਲੇ ਯੂਨੀਅਨ ਆਗੂ ਸਵਰਨ Singh ਦਾ ਕੀ ਕਹਿਣਾ ਹੈ।
Secretary Punjab Pradesh Congress Committee, general secretary Punjab INTUC. ਅਸੀਂ ਅੱਜ ਮੋਦੀ ਦੇ ਖਿਲਾਫ ਇਹ ਅੱਜ ਜਿਹੜਾ ਅਰਥੀ ਫੂਕ ਮੁਜ਼ਾਹਰਾ ਕੀਤਾ, ਉਹ ਇਸ ਕਰਕੇ ਦਿੱਤਾ ਕਿ ਇਹਨੇ ਮੋਦੀ ਸਰਕਾਰ ਨੇ ਬਿਆਸੀ ਰੁਪਏ ਲੀਟਰ ਤੇਲ ਬਕਾਇਦਾ ਹੋ ਗਿਆ, ਡੀਜ਼ਲ ਵੀ ਮਹਿੰਗਾ ਹੋ ਗਿਆ ਔਰ ਇਹਦੀਆਂ ਆਮ ਵਰਕਰਾਂ ਨੂੰ ਬਹੁਤ ਨੁਕਸਾਨ ਹੋਇਆ। ਔਰ ਜਿਸ ਟਾਈਮ ਸਰਦਾਰ ਮਨਮੋਹਨ Singh ਆਪਣੇ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਸੀ, ਉਹਨਾਂ ਨੇ ਸੱਤਰ ਰੁਪਏ ਤੋਂ ਇਹ ਜਿਹੜਾ ਰੇਟ ਹੈ ਤੇ ਤੇਲ ਦਾ ਬਦਲਣ ਨਹੀਂ ਦਿੱਤਾ ਸੀ ਔਰ ਇਸੇ ਤਰ੍ਹਾਂ ਡੀਜ਼ਲ ਦਾ ਰੇਟ ਨਹੀਂ ਬਦਲਣ ਦਿੱਤਾ ਗਿਆ ਸੀ। ਔਰ ਬਕਾਇਦਾ ਤੌਰ ਤੇ ਜਿਹੜਾ ਮਜ਼ਦੂਰ ਵਰਗ ਆ, ਉਹ ਲਤਾੜਿਆ ਜਾ ਰਿਹਾ। ਅਸੀਂ ਇਹ ਸਮਝਦੇ ਹਾਂ ਕਿ ਮੋਦੀ ਸਰਕਾਰ ਨੂੰ ਇਹ ਫੈਸਲੇ ਤੁਰੰਤ ਵਾਪਸ ਲੈਣੇ ਚਾਹੀਦੇ ਨੇ ਔਰ ਘੱਟੋ ਘੱਟ ਜਿਹੜਾ ਪੈਟਰੋਲ ਆ, ਉਹ ਸੱਤਰ ਰੁਪਏ ਲੀਟਰ ਚਾਹੀਦਾ, ਜਿਹੜਾ ਜੀ ਇਸ ਨੂੰ ਜੀਐਸਟੀ ਚ ਲੈਣਾ ਚਾਹੀਦਾ। ਅਸੀਂ ਇਹ ਕਹਾਂਗੇ ਕਿ ਜੀਐਸਟੀ ਨੂੰ ਜਿਹੜਾ ਨਾ ਨਹੀਂ ਲਿਆ, ਉਹ ਬਹੁਤ ਉਹਨਾਂ ਦੀ ਮੂਰਖਤਾ। ਔਰ ਅਗਲੇ ਦਿਨਾਂ ਦੇ ਵਿੱਚ ਸਾਡਾ ਇਹ ਫੈਸਲਾ ਹੋਏਗਾ, ਕੋਈ ਵੀ ਵੋਟ ਅਸੀਂ ਬੀਜੇਪੀ ਨੂੰ ਨਹੀਂ ਪੈਣ ਦੇਵਾਂਗੇ ਔਰ ਅਸੀਂ ਆਪਣੀ ਕਾਂਗਰਸ ਦੀ ਸਰਕਾਰ ਬਣਾਵਾਂਗੇ, ਜਿਹਦੀ ਅਗਵਾਈ ਡਾਕਟਰ ਮਨਮੋਹਨ Singh ਕਰਨਗੇ। ਜੈ ਹਿੰਦ।
Punjab ਦੇ ਨਵੇਂ ਬਣੇ ਖੇਡ ਮੰਤਰੀ ਰਾਣਾ ਗੁਰਮੀਤ Singh ਸੋਢੀ ਨੇ ਫਿਰੋਜ਼ਪੁਰ ਵਿੱਚ ਐਲਾਨ ਕੀਤਾ ਹੈ ਕਿ ਜੂਨ ਤੋਂ ਪਹਿਲਾਂ ਪਹਿਲਾਂ Punjab ਵਿੱਚ ਨਵੀਂ ਖੇਡ ਨੀਤੀ ਤਿਆਰ ਹੋ ਜਾਏਗੀ ਅਤੇ ਉਸ ਨੂੰ ਲਾਗੂ ਕਰ ਦਿੱਤਾ ਜਾਏਗਾ। ਕਾਬਿਲ ਜ਼ਿਕਰ ਹੈ ਕਿ Punjab ਦੇ ਖਿਡਾਰੀ Punjab ਦੇ ਵਿੱਚ ਖੇਡ ਨੀਤੀ ਵਿੱਚ ਸੁਧਾਰ ਚਾਹੁੰਦੇ ਨੇ ਤਾਂ ਜੋ ਖੇਡਾਂ ਅਤੇ ਖਿਡਾਰੀਆਂ ਦਾ ਵਿਕਾਸ ਕੀਤਾ ਜਾ ਸਕੇ। ਕਾਬਿਲ ਜ਼ਿਕਰ ਹੈ ਕਿ ਰਾਣਾ ਗੁਰਮੀਤ Singh ਸੋਢੀ ਖੁਦ ਖਿਡਾਰੀ ਨੇ, ਇਸ ਕਰਕੇ ਖੇਡ ਪ੍ਰੇਮੀਆਂ, ਖੇਡ ਪ੍ਰਮੋਟਰਾਂ ਅਤੇ ਖਿਡਾਰੀਆਂ ਨੂੰ ਆਸ ਹੈ ਕਿ ਰਾਣਾ ਗੁਰਮੀਤ Singh ਸੋਢੀ ਖਿਡਾਰੀਆਂ ਪੱਖੀ ਅਤੇ ਖੇਡਾਂ ਪੱਖੀ ਖੇਡ ਨੀਤੀ ਲੈ ਕੇ ਆਉਣਗੇ। ਕਾਬਿਲ ਜ਼ਿਕਰ ਹੈ ਕਿ ਫਿਰੋਜ਼ਪੁਰ ਪਹੁੰਚੇ ਰਾਣਾ ਗੁਰਮੀਤ Singh ਸੋਢੀ ਨੇ ਬੱਤੀਵੀਆਂ Punjab ਰਾਜ ਸਬ ਜੂਨੀਅਰ ਸਵਿਮਿੰਗ ਚੈਂਪੀਅਨਸ਼ਿਪ ਖੇਡਾਂ ਦਾ ਵੀ ਉਦਘਾਟਨ ਕੀਤਾ।
ਮੈਂ ਤਾਂ ਹੁਣੇ ਤੁਹਾਨੂੰ ਦੱਸ- ਦੱਸ ਕੇ ਹਟਿਆ, ਅਸੀਂ ਚੱਕ ਦਿਆਂਗੇ, ਪੂਰਾ ਸਿਖਰ ਤੇ ਲੈ ਕੇ ਚੱਲਾਂਗੇ ਇਹਨਾਂ ਨੂੰ। ਫਿਰੋਜ਼ਪੁਰ ਵਾਲੇ ਇਹ ਮਹਿਸੂਸ ਕਰਨਗੇ ਕਿ ਉਹਨਾਂ ਨੂੰ ਐਦੂੰ ਵਧੀਆ ਇਨਫਰਾਸਟ੍ਰਕਚਰ ਨਹੀਂ ਮਿਲ ਸਕਦਾ, ਚਾਹੇ ਸਵਿਮਿੰਗ ਹੋਏ, ਹਾਕੀ ਦਾ ਜਿਹੜਾ ਉੱਥੇ ਸਟੇਡੀਅਮ ਹੈ, ਉਹਦੇ ਵਿੱਚ ਐਸਟ੍ਰੋਟਰਫ ਲੱਗੇਗਾ, ਉਹਦੇ 'ਚ ਫਲੱਡ ਲਾਈਟਸ ਲੱਗਣਗੀਆਂ। ਜਿਹੜੇ ਮੌਜੂਦਾ ਜਿਹੜਾ ਸਾਡਾ ਸ਼ਹੀਦ ਭਗਤ Singh ਸਟੇਡੀਅਮ ਹੈ, ਉਹਨੂੰ ਅਪਗ੍ਰੇਡ ਕੀਤਾ ਜਾਏਗਾ। ਹੋਰ ਜਿਹੜੇ ਆਲੇ ਦੁਆਲੇ ਜਿਹੜੇ ਸਾਡੇ ਛੋਟੇ ਅਹ, ਅਹ, ਜਿਹੜੇ ਸਟੇਡੀਅਮਸ ਹੈਗੇ ਨੇ ਪਿੰਡਾਂ ਦੇ, ਉਹਨਾਂ ਨੂੰ ਵੀ ਅਸੀਂ ਅਪਗ੍ਰੇਡ ਕਰਾਂਗੇ। ਜਲਾਲਾਬਾਦ ਸਟੇਡੀਅਮ ਹੈ, ਉਹਨੂੰ ਵੀ ਅਸੀਂ ਉਹਦੇ 'ਚ ਇਕਵਿਪਮੈਂਟ ਨਹੀਂ ਲੱਗਿਆ ਹੈਗਾ ਔਰ ਜਿਹੜਾ ਜ਼ਿਲ੍ਹਾ ਪਰਿਸ਼ਦ ਦਾ ਸਵਿਮਿੰਗ ਪੂਲ ਹੈ, ਉਹਨੂੰ ਵੀ ਅਸੀਂ ਅਪਗ੍ਰੇਡ। ਜਿਹੜੇ ਪੇਰੈਂਟਸ ਅਫੋਰਡ ਕਰ ਸਕਦੇ ਨੇ ਜੋ ਉਹ ਕੋਈ ਨਾ ਕੋਈ ਡੋਨੇਸ਼ਨ ਜਾਂ ਕੋਈ ਨਾ ਕੋਈ ਫੀਸ ਦੇ ਹਿਸਾਬ ਨਾਲ ਦੇ ਸਕਦੇ, ਲੇਕਿਨ ਕੁਝ ਐਸੇ ਬੱਚੇ ਨੇ ਜਿਹੜੇ ਨਹੀਂ ਦੇ ਸਕਦੇ, ਉਹਨਾਂ ਦਾ ਅਸੀਂ ਪੂਰਾ ਖਿਆਲ ਰੱਖਾਂਗੇ। They will be doing it free of.
Jammu Kashmir ਦੇ ਰਾਜਪਾਲ ਐਨ ਐਨ ਵੋਰਾ ਇੱਕ ਵਿਦਿਆਰਥੀਆਂ ਦੇ ਸਮਾਗਮ ਵਿੱਚ ਲੁਧਿਆਣਾ ਪਹੁੰਚੇ, ਜਿੱਥੇ ਉਹਨਾਂ ਨੇ ਵਿਦਿਆਰਥੀਆਂ ਨੂੰ ਸਨਮਾਨਿਤ ਵੀ ਕੀਤਾ। ਇਸ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਜੰਮੂ ਕਸ਼ਮੀਰ ਦੇ ਰਾਜਪਾਲ ਐਨ ਐਨ ਵੋਰਾ ਨੇ ਭਰੋਸਾ ਦਿੱਤਾ ਕਿ ਅਮਰਨਾਥ ਯਾਤਰੀਆਂ ਦੀ ਸੁਰੱਖਿਆ ਲਈ ਜੰਮੂ ਕਸ਼ਮੀਰ ਵਿੱਚ ਮੁਕੰਮਲ ਇੰਤਜ਼ਾਮ ਕੀਤੇ ਗਏ ਨੇ। ਕਾਬਿਲ ਜ਼ਿਕਰ ਹੈ ਕਿ ਪਿਛਲੇ ਵਰ੍ਹੇ ਭਗਵਾਨ ਅਮਰਨਾਥ ਦੀ ਯਾਤਰਾ ਦੌਰਾਨ ਸ਼ਰਧਾਲੂਆਂ ਉੱਤੇ ਪੱਥਰਬਾਜ਼ੀ ਦੀਆਂ ਘਟਨਾਵਾਂ ਹੋਈਆਂ ਸਨ ਅਤੇ ਕਈ ਵਾਰੀ ਯਾਤਰਾ ਨੂੰ ਰੋਕ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਜੰਮੂ ਕਸ਼ਮੀਰ ਦੀ ਸਰਕਾਰ ਅਤੇ ਉੱਥੋਂ ਦਾ ਪ੍ਰਸ਼ਾਸਨ ਸਵਾਲਾਂ ਵਿੱਚ ਆਇਆ ਸੀ। ਇਸ ਵਾਰ ਉੱਥੋਂ ਦੇ ਰਾਜਪਾਲ ਐਨ ਐਨ ਵੋਰਾ ਦਾ ਕਹਿਣਾ ਹੈ ਕਿ ਸ਼ਰਧਾਲੂ ਬਿਨਾਂ ਫਿਕਰ ਅਤੇ ਬਿਨਾਂ ਰੋਕ ਟੋਕ ਦੇ ਸ਼੍ਰੀ ਅਮਰਨਾਥ ਯਾਤਰਾ ਤੇ ਆ ਸਕਦੇ ਨੇ। ਜੰਮੂ ਕਸ਼ਮੀਰ ਸਰਕਾਰ ਨੇ ਫੌਜ ਅਤੇ ਪੁਲਿਸ ਤੋਂ ਲੈ ਕੇ ਹਰ ਤਰ੍ਹਾਂ ਦੇ ਸੁਰੱਖਿਆ ਪ੍ਰਬੰਧ ਕਰ ਲਏ ਨੇ।
ਪੂਰੇ ਪੱਕੇ ਇੰਤਜ਼ਾਮ ਨੇ, ਕੋਈ ਪ੍ਰੋਬਲਮ ਨਹੀਂ, ਸਭ
सर, जिस तरह से अमरनाथ यात्री इस बार डरे हुए हैं, पिछले साल हमला हुआ था उसके
ਦੇਖੋ ਬਈ, ਡਰ ਤਾਂ ਠੀਕ ਹੈ, ਉਹ ਤਾਂ ਹੋ ਜਾਂਦਾ ਹੈ, ਕੋਈ ਨਾ ਕੋਈ ਹਾਦਸਾ ਹੋਏ ਡਰ ਹੁੰਦਾ ਹੈ। ਸਰ, ਇੰਤਜ਼ਾਮ ਠੀਕ ਨੇ, ਬਿਲਕੁਲ ਪੁਖਤਾ ਨੇ।
रोज सीज फायर वायलेशन हो रही है वहाँ पे।
होम होम मिनिस्टर ने कहा कि अ, बात करेंगे कट्टरपंथियों से।
मैं देखो बेटा, कोई कश्मीर की बात नहीं करनी, यहाँ की बात करो मेरे से।
ਨਾਭਾ ਵਿੱਚ ਨਵ ਕਿਰਨ ਸਾਹਿਬ ਮੰਚ ਦੀ ਮਦਦ ਦੇ ਨਾਲ ਜ਼ਰੂਰਤਮੰਦ ਔਰਤਾਂ ਦੇ ਸਿਲਾਈ ਸੈਂਟਰ ਦਾ ਉਦਘਾਟਨ ਕੀਤਾ ਗਿਆ। ਕਾਬਲੇ ਜ਼ਿਕਰ ਹੈ ਕਿ ਆਰਥਿਕ ਤੌਰ ਤੇ ਕਮਜ਼ੋਰ ਔਰਤਾਂ ਲਈ ਅਤੇ ਉਹਨਾਂ ਨੂੰ ਕਿੱਤਾ ਮੁਖੀ ਟ੍ਰੇਨਿੰਗ ਦੇਣ ਦੇ ਲਈ ਇੱਕ ਸਿਲਾਈ ਸੈਂਟਰ ਦੀ ਸਥਾਪਨਾ ਕੀਤੀ ਗਈ ਹੈ, ਜਿਸ ਵਿੱਚ ਜ਼ਰੂਰਤਮੰਦ ਅਤੇ ਆਰਥਿਕ ਤੌਰ ਤੇ ਕਮਜ਼ੋਰ ਲੋਕਾਂ ਨੂੰ ਸਿਲਾਈ ਕਢਾਈ ਦਾ ਕੰਮ ਸਿਖਾਇਆ ਜਾਏਗਾ ਤਾਂ ਜੋ ਆਰਥਿਕ ਤੌਰ ਤੇ ਆਪਣੇ ਪੈਰਾਂ ਉੱਪਰ ਖੜ੍ਹੇ ਹੋ ਸਕਣ। ਇਸ ਮੌਕੇ ਪਿੰਡ ਦੀਆਂ ਔਰਤਾਂ ਦੇ ਹੱਕ ਲਈ ਸਰਗਰਮ ਪਚਵੰਜਾ ਸਾਲਾ ਬੀਬੀ ਕੁਲਵੰਤ ਕੌਰ ਉਚੇਚੇ ਤੌਰ ਤੇ ਪਹੁੰਚੇ। ਉਹਨਾਂ ਨਾ ਕੇਵਲ ਇਸ ਸਿਲਾਈ ਸੈਂਟਰ ਦਾ ਉਦਘਾਟਨ ਕੀਤਾ, ਬਲਕਿ ਬੀਬੀਆਂ ਨੂੰ ਵੀ ਆਤਮ ਨਿਰਭਰ ਬਣਨ ਲਈ ਪ੍ਰੇਰਿਤ ਕੀਤਾ। ਇਸ ਮੌਕੇ ਨਵ ਕਿਰਨ ਸਾਹਿਬ ਕਲਾ ਮੰਚ ਦੇ ਪ੍ਰੇਰਨਾਦਾਇਕ ਉਪਰਾਲੇ ਦੀ ਵੀ ਹਰ ਕਿਸੇ ਨੇ ਸ਼ਲਾਘਾ ਕੀਤੀ। ਨਵਕਿਰਨ ਸਾਹਿਤ ਕਲਾ ਮੰਚ ਦੇ ਪ੍ਰਧਾਨ ਹਰਬੀਰ ਢੀਂਡਸਾ ਨੇ ਕਿਹਾ ਕਿ ਜ਼ਰੂਰਤਮੰਦ ਔਰਤਾਂ ਨੂੰ ਟ੍ਰੇਨਿੰਗ ਦਿੱਤੀ ਜਾਏਗੀ ਤਾਂ ਕਿ ਉਹਨਾਂ ਨੂੰ ਪੈਰਾਂ ਤੇ ਖੜ੍ਹਿਆਂ ਕੀਤਾ ਜਾ ਸਕੇ।
ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਕਰਦੀ ਹਾਂ ਆਪਣੇ ਪੇਕਾ ਪਿੰਡ ਦਾ, ਮੇਰੇ ਭਰਾਵਾਂ ਦਾ, ਮੇਰੇ ਭਤੀਜਿਆਂ ਦਾ ਔਰ ਮੇਰੀਆਂ ਤਾਈਆਂ, ਚਾਚੀਆਂ, ਮੇਰੀਆਂ ਭਰਜਾਈਆਂ। ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਇੱਕ ਨਾਚੀਜ਼ ਨੂੰ ਬੁਲਾ ਕੇ ਐਡਾ ਮਾਣ ਬਖਸ਼ਿਆ ਔਰ ਉਹ ਵੀ ਪੇਕੇ ਪਿੰਡ ਦੇ ਵਿੱਚ, ਤੇ ਮੈਥੋਂ ਇਹ ਖੁਸ਼ੀ ਸੰਭਾਲੀ ਨਹੀਂ ਜਾ ਰਹੀ। ਅੱਜ ਦੀ ਨੌਜਵਾਨ ਪੀੜ੍ਹੀ ਨੂੰ ਇਹੀ ਸੰਦੇਸ਼ ਦੇਣਾ ਚਾਹੂੰਗੀ ਕਿ ਉਹ ਵੱਧ ਤੋਂ ਵੱਧ ਸਾਡੇ ਵਿਰਸੇ, ਇਤਿਹਾਸ ਜੋ ਸਾਡੇ ਗੁਰੂ ਮਹਾਰਾਜ ਜੀ ਨੇ ਪੂਰੀਆਂ ਪੂਰਨੇ ਪਾਏ ਨੇ, ਉਹਨਾਂ ਵੱਲ ਧਿਆਨ ਦੇਣ ਤੇ ਵੱਧ ਤੋਂ ਵੱਧ ਯਾਦ ਰੱਖਣ ਔਰ ਆਪਣੇ ਬੱਚਿਆਂ ਨੂੰ ਯਾਦ ਕਰਾਉਣ।
ਦੀ ਇਹ ਨਵਕਿਰਨ Punjabi ਸਾਹਿਤ ਸਭਾ ਤਕਰੀਬਨ ਪਿਛਲੇ ਤੀਹ ਸਾਲਾਂ ਤੋਂ ਚੱਲਦੀ ਆ ਰਹੀ ਹੈ। ਪਹਿਲਾਂ ਅਸੀਂ ਸੱਭਿਆਚਾਰ ਤੇ ਸਾਹਿਤ ਨਾਲ ਜੁੜੇ ਹੋਏ ਸਾਰੇ ਪ੍ਰੋਗਰਾਮ ਕਰਾਉਂਦੇ ਸੀ, ਪਰ ਪਿਛਲੇ ਦੋ ਕੁ ਸਾਲਾਂ ਤੋਂ ਅਸੀਂ ਸਾਹਿਤ ਦੇ ਨਾਲ ਨਾਲ ਸਮਾਜ ਭਲਾਈ ਦੇ ਕੰਮ ਸ਼ੁਰੂ ਕੀਤੇ ਨੇ। ਉਹਦੇ 'ਚ ਅਸੀਂ ਵਿਕਲਾਂਗ ਬੱਚਿਆਂ ਨੂੰ ਟਰਾਈਸਾਈਕਲ ਵੀ ਦਿੱਤੇ ਨੇ, ਬਹੁਤ ਲੋੜਵੰਦ ਲੜਕੀਆਂ ਨੂੰ ਸਿਲਾਈ ਮਸ਼ੀਨਾਂ ਵੀ ਦਿੱਤੀਆਂ ਨੇ ਤੇ ਇਸ ਤੋਂ ਬਿਨਾਂ ਕਈ ਬੰਦੇ, ਕਈ ਨੌਜਵਾਨਾਂ ਨੂੰ ਰੇਹੜੀਆਂ ਤੇ ਰਿਕਸ਼ੇ ਵੀ ਲੈ ਕੇ ਦਿੱਤੇ ਨੇ।
ਬਹੁਤ ਲੰਬੇ ਸਮੇਂ ਤੋਂ ਨਵਕਿਰਨ ਸਾਹਿਤ ਸਭਾ ਜਿਹੜੀ Punjabi ਦੀ, ਪੰਜਾਬੀਅਤ ਦੀ ਸੇਵਾ ਵਿੱਚ ਲੱਗੀ ਹੋਈ ਹੈ। ਸੋ ਕਲਾ ਦੇ ਮੰਚ, ਰੰਗਮੰਚ ਤੇ ਹੋਰ ਖੇਤਰ ਵਿੱਚ ਉਪਰਾਲੇ ਕਰ ਰਹੀ ਹੈ ਤੇ ਪਿਛਲੇ ਕੁਝ ਸਮੇਂ ਤੋਂ ਇਹਨਾਂ ਨੇ ਮਨੁੱਖਤਾ ਦੀ ਸੇਵਾ ਲਈ ਬਹੁਤ ਕੰਮ ਸ਼ੁਰੂ ਕੀਤੇ ਨੇ। ਟਰਾਈਸਾਈਕਲ ਦਿੱਤੇ ਨੇ ਇਹਨਾਂ ਨੇ ਗਰੀਬਾਂ ਨੂੰ। ਅੱਜ ਜਿਹੜਾ ਨਵਾਂ ਉਪਰਾਲਾ ਕੀਤਾ, ਸਿਲਾਈ ਸੈਂਟਰ ਖੋਲ੍ਹਿਆ। ਸੋ ਬੜੀ ਖੁਸ਼ੀ ਦੀ ਗੱਲ ਹੈ ਕਿ ਬੱਚਿਆਂ ਨੂੰ, ਉਹਨਾਂ ਨੂੰ ਆਪਣੇ ਪੈਰਾਂ ਤੇ ਖੜ੍ਹਾ ਹੋਣ 'ਚ ਮਦਦ ਕਰਨ ਦੀ ਕੋਸ਼ਿਸ਼।
ਉਧਰ ਲੁਧਿਆਣਾ ਵਿੱਚ ਸਿਲਾਈ ਮਸ਼ੀਨ ਦੇ ਕਾਰੋਬਾਰ ਨਾਲ ਜੁੜੇ ਲੋਕ ਅੱਜਕੱਲ੍ਹ ਚੀਨ ਤੋਂ ਮਿਲ ਰਹੀ ਚੁਣੌਤੀ ਤੋਂ ਕਾਫੀ ਜ਼ਿਆਦਾ ਨਿਰਾਸ਼ ਅਤੇ ਆਰਥਿਕ ਤੌਰ ਤੇ ਮੰਦਹਾਲੀ ਵਿੱਚ ਡੁੱਬੇ ਹੋਏ ਨੇ। ਕਾਬਲੇ ਜ਼ਿਕਰ ਹੈ, ਕਿਸੇ ਵੇਲੇ ਲੁਧਿਆਣਾ ਦਾ ਸਨਅਤ ਉਦਯੋਗ ਪੂਰੇ ਮੁਲਕ ਵਿੱਚ ਵੱਖਰੀ ਪਛਾਣ ਰੱਖਦਾ ਸੀ, ਪਰ ਚੀਨ ਦੇ ਪ੍ਰਕੋਪ ਕਰਕੇ ਲੁਧਿਆਣਾ ਦਾ ਸਿਲਾਈ ਮਸ਼ੀਨ ਸਨਅਤ ਲਗਾਤਾਰ ਘਾਟੇ ਵਿੱਚ ਜਾ ਰਿਹਾ ਹੈ। ਉਧਰ ਪ੍ਰਤੀਨਿਧੀ ਸਰਕਾਰ ਤੋਂ ਮੰਗ ਕਰ ਰਹੇ ਨੇ ਕਿ ਚੀਨ ਤੋਂ ਹੋ ਰਹੇ ਇੰਪੋਰਟ ਤੇ ਰੋਕ ਲਾਈ ਜਾਵੇ ਜਾਂ ਉਸ ਉਸ ਉੱਪਰ ਐਕਸਾਈਜ਼ ਡਿਊਟੀ ਵਧਾਈ ਜਾਵੇ।
ਚਾਈਨਾ ਜਿਹੜੇ ਪ੍ਰੋਡਕਟ ਆਉਣੇ ਆ, ਮੈਂ ਆਪਣੇ ਨਵੇਂ ਪ੍ਰਧਾਨ ਇੰਦਰ ਜੀ ਨੂੰ ਕਿਹਾ ਅੱਜ, ਮੈਂ ਉਹਨੂੰ ਬੋਲਿਆ ਵੀ ਤੂੰ ਆਪਣਾ ਖੋ ਜਿਹੜਾ ਬਾਡੀ ਖੋਲਦੀ ਜਾਏ, ਵਾਈਟ ਆਉਂਦੀ ਆ, ਉਹ ਕਿਸੇ ਮਿਸਤਰੀ ਜਿਹੜਾ ਆਪਣੇ ਕਲਸਟਰ ਲਾਇਆ ਉਹਦੇ ਨਾਲ ਆਪਣੇ ਨਾਲ ਰਲੋ, ਕੋਈ ਨਾ ਕੋਈ ਰਲਾਓ, ਉਹਨੂੰ ਡਿਵੈਲਪ ਕਰੋ, ਡਿਵੈਲਪ ਕਰਕੇ ਉਹਨੂੰ ਵਧੀਆ ਚੀਜ਼ ਬਣਾਓ ਜਿਹੜੇ ਆਪਾਂ ਹੀ ਆਪਾਂ ਬਣਾ ਸਕੀਏ, ਚਾਈਨਾ ਦਾ ਮੁਕਾਬਲਾ ਆਪਾਂ ਕਰ ਸਕੀਏ ਕਿਸੇ ਤਰੀਕੇ। ਬਾਕੀ ਪੈਟਰੋਲ ਦੀਆਂ ਕੀਮਤਾਂ ਦੇ ਨਾਲ ਇੰਡਸਟਰੀ 'ਤੇ ਬਹੁਤ ਮਾਰ ਪਈ ਆ। ਜਿਹੜਾ ਅਮੀਰ ਬੰਦਾ ਆ ਉਹ ਅਮੀਰ ਹੀ ਆ, ਜਿਹੜਾ ਗਰੀਬ ਬੰਦਾ ਉਹਨੂੰ ਤੋਂ ਤਬਕੇ ਪੁੱਛ ਕੇ ਵੇਖੋ ਉਹਦਾ ਕੀ ਹਾਲ ਹੋ ਰਿਹਾ ਅੱਜ ਕੱਲ੍ਹ। ਬਹੁਤ ਬੁਰੇ ਹਾਲ ਆ। ਰੋਜ਼ਗਾਰ 'ਤੇ ਬਹੁਤ ਜ਼ਿਆਦਾ ਅਸਰ ਪੈ ਰਿਹਾ, ਬਹੁਤ ਜ਼ਿਆਦਾ ਅਸਰ ਪੈ ਰਿਹਾ ਰੋਜ਼ਗਾਰ 'ਤੇ। ਅੱਜ ਕੋਈ ਦੋ ਲੀਟਰ ਤੇਲ ਨਹੀਂ ਪਵਾ ਸਕਦਾ ਬੰਦਾ। ਸਰਕਾਰ ਨੂੰ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਵੀ ਇਹ ਸਾਡਾ ਸਾਡੇ ਇਹਦੇ ਵਾਸਤੇ ਕੋਈ ਸੋਚੋ, ਕੁਛ ਵਧੀਆ ਕੋਈ ਤਰੀਕਾ ਕਰੋ, ਕੋਈ ਪੈਟਰੋਲ 'ਤੇ ਜੀ ਐਸ ਟੀ ਲਗਾਓ ਜਾਂ ਜੋ ਮਰਜ਼ੀ ਕਰੋ, ਇਹਨੂੰ ਕੰਟਰੋਲ ਕਰੋ, ਇਹਨੂੰ ਰੇਟ ਕਰੋ। ਇੱਕ ਲੋਹੇ ਦੀਆਂ ਕੀਮਤਾਂ ਬਹੁਤ ਵੱਧ ਰਹੀਆਂ, ਦੇਗ ਦੀ ਕੀਮਤਾਂ ਬਹੁਤ ਵੱਧ ਰਹੀਆਂ, ਕੋਈ ਸਟਿਲ ਨਹੀਂ ਹੋ ਰਿਹਾ। ਸਾਡੀ ਮਾਰਕੀਟ ਕੋਈ ਜਾਨ ਨਹੀਂ ਪੈ ਰਹੀ। ਅੱਜ ਰੇਟ ਕੁਛ, ਕੱਲ੍ਹ ਕੁਛ, ਕੱਲ੍ਹ ਕੁਛ, ਸਟਿਲ ਹੋਈ ਨਹੀਂ, ਚੱਲ ਹੀ ਨਹੀਂ ਰਿਹਾ। ਜੋ ਨੋਟਬੰਦੀ ਤੋਂ ਬਾਅਦ, ਜੀ ਐਸ ਟੀ ਤੋਂ ਬਾਅਦ ਕੋਈ ਕੰਮ ਨਹੀਂ ਚੱਲ ਰਿਹਾ ਪੂਰਾ। ਜਿਹੜੇ ਚਾਈਨਾ ਮਾਲ ਆ ਰਿਹਾ ਨਾ, ਉਹਦੇ ਦੇ ਉੱਪਰ ਐਕਸਾਈਜ਼ ਡਿਊਟੀ ਜ਼ਿਆਦਾ ਲਾਉਣ। ਸਾਡੇ ਇੱਕ ਸਿਲਾਈ ਮਸ਼ੀਨ ਦੇ ਪਾਰਟ, ਇੱਕ ਸਿਲਾਈ ਮਸ਼ੀਨ ਛੋਟੀ ਜਿਹੀ ਪਲਾਟ ਆ, ਉਹ 'ਤੇ ਅਸੀਂ ਅਠਾਰਾਂ ਤੋਂ ਬਾਰਾਂ ਕਰਵਾਇਆ, ਬੜੇ ਜ਼ੋਰ ਲਾ ਕੇ ਕਰਵਾਇਆ, ਜਿੱਦਾਂ ਮਰਜ਼ੀ ਕਰਵਾਇਆ। ਸਾਡੇ ਅਸੀਂ ਜਿੱਤਰੀ ਦਾ ਧੰਨਵਾਦ ਕਰਦੇ ਹਾਂ ਜਿਹਨਾਂ ਨੇ ਕੀਤਾ ਆ। ਪਰ ਇੱਕ ਸਾਡੀ ਆਰਮ ਸ਼ਰਟ, ਮੇਨ ਜਿਹੜੀ ਆਰਮ ਸ਼ਰਟ ਸਾਡੀ ਆ ਸਿਲਾਈ ਮਸ਼ੀਨ ਦੀ, ਉਹ 'ਤੇ ਅਠਾਰਾਂ ਵੀ ਅਠਾਰਾਂ ਪਰਸੈਂਟ ਆ। ਮੈਂ ਉਹ ਚਾਹੁੰਦਾ ਗੌਰਮੈਂਟ ਸੁਣੇ ਉਹਨੂੰ, ਸਿਲਾਈ ਮਸ਼ੀਨ ਨੂੰ ਐਕਚੁਅਲੀ ਇੱਕ ਹੀ ਕਰ ਦੇਵੇ, ਬਾਰਾਂ 'ਤੇ ਹੀ ਕਰ ਦੇਵੇ।
ਸਕਰੀਨ ਪਲੇ ਰਾਈਟਰ ਪ੍ਰਸੂਨ ਜੋਸ਼ੀ ਉਚੇਚੇ ਤੌਰ ਤੇ ਅੰਮ੍ਰਿਤਸਰ ਸਾਹਿਬ ਵਿਖੇ ਸਥਿਤ ਪਾਰਟੀਸ਼ਨ ਮਿਊਜ਼ੀਅਮ ਦੇਖਣ ਪਹੁੰਚੇ। ਕਾਬਲੇ ਜ਼ਿਕਰ ਹੈ ਕਿ ਅੰਮ੍ਰਿਤਸਰ ਵਿੱਚ ਪਾਰਟੀਸ਼ਨ ਮਿਊਜ਼ੀਅਮ ਦਾ ਨਿਰਮਾਣ ਕੀਤਾ ਗਿਆ ਹੈ। ਇਸ ਮਿਊਜ਼ੀਅਮ ਵਿੱਚ ਦੁੱਖ ਦੇ ਨਾਲ-ਨਾਲ ਪਿਆਰ ਦਾ ਅਹਿਸਾਸ ਵੀ ਹੁੰਦਾ ਹੈ। ਪ੍ਰਸੂਨ ਜੋਸ਼ੀ ਨੇ ਇਸ ਮਿਊਜ਼ੀਅਮ ਨੂੰ ਦੇਖਣ ਤੋਂ ਬਾਅਦ ਇਸ ਤਰ੍ਹਾਂ ਆਪਣੇ ਮਨ ਦੀ ਗੱਲ ਵਿਅਕਤ ਕੀਤੀ। ਉਹਨਾਂ ਹੋਰ ਕੀ ਕੀ ਕਿਹਾ, ਆਓ ਸੁਣਦੇ ਹਾਂ।
केशवर जी ने और उनकी टीम ने, मल्लिका ने, इन्होंने प्रयास किया है। ये एक बहुत ही सार्थक प्रयास है और कोशिश है कि जो लोग आज हैं, अभी जीवित हैं, वो आकर इससे जुड़ सकें और अपनी यादें दे सकें, क्योंकि ज़रूरी नहीं है कि, देखिए, ज़्यादातर म्यूज़ियम जो बनते हैं वो काफ़ी देर में रियलाइजेशन के बाद बनते हैं कि भाई अब एक म्यूज़ियम बनाया जाए, पहले ऐसा हुआ था। ये जो म्यूज़ियम बन रहा है, ये म्यूज़ियम तब बन रहा है जब इससे जुड़े हुए लोग जिन जिनके लिए ये मतलब रखता है वो अब भी ज़िंदा है। ज़्यादातर म्यूज़ियम आप देखेंगे कि उस वक्त क्या हुआ था, हज़ार साल पहले क्या, उसके म्यूज़ियम आप कलेक्ट करते हैं, बहुत देर में आपको रियलाइज़ होता है। तो मुझे लगता है कि ये देर आए दुरुस्त आए वाला म्यूज़ियम है। ज़रूर उन लोगों का दर्द आप जिसे कहते हैं ना अंतर्मन तक उसको महसूस कर पाते हैं। वो चीज़ें चीज़ें नहीं रह जाती हैं, वो भावनाओं का एक गुच्छा बन जाती है।
ਉਧਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਜਥੇਦਾਰ ਅਵਤਾਰ Singh ਮੱਕੜ ਪਰਿਵਾਰ ਸਣੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਏ। ਇਸ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਸਿੱਖ ਕੌਮ ਨੂੰ ਅਪੀਲ ਕੀਤੀ ਅਤੇ ਸਾਰੀਆਂ ਧਿਰਾਂ ਨੂੰ ਅਪੀਲ ਕੀਤੀ ਕਿ ਛੇ ਜੂਨ ਦੇ ਸਮਾਗਮ ਅਮਨੋ ਅਮਾਨ ਦੇ ਨਾਲ ਮਨਾਏ ਜਾਣ। ਕਾਬਲੇ ਜ਼ਿਕਰ ਹੈ ਕਿ ਇਸ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੌਜੂਦਾ ਪ੍ਰਧਾਨ ਗੋਬਿੰਦ Singh ਲੌਂਗੋਵਾਲ ਅਤੇ ਉੱਥੋਂ ਦੇ ਅਧਿਕਾਰੀ ਦਲਜੀਤ Singh ਵੀ ਇਹ ਅਪੀਲ ਕਰ ਚੁੱਕੇ ਨੇ ਕਿ ਛੇ ਜੂਨ ਦੇ ਸਮਾਗਮ ਸ਼ਾਂਤੀਪੂਰਵਕ ਮਨਾਏ ਜਾਣ।
ਇੱਕ ਪਰਿਵਾਰ ਨਾਲ, ਬੱਚਿਆਂ ਨਾਲ ਮੈਂ ਇੱਥੇ ਇਸ ਪਵਿੱਤਰ ਸਥਾਨ ਦੇ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਦੇ ਇਸ ਪਵਿੱਤਰ ਸਥਾਨ ਦੇ ਦਰਸ਼ਨ ਦਿਦਾਰੇ ਕਰਨ ਆਇਆ। ਦੇਖੋ, ਜਿਹੜੇ ਕਾਇਮ ਮਕਾਮ ਅਹੁਦੇਦਾਰ ਨੇ ਜਾਂ ਪ੍ਰਧਾਨ ਸਾਹਿਬ ਨੇ ਜਾਂ ਬਾਕੀ ਸਿਆਣੇ ਬੈਠੇ ਆ ਵਿਦਵਾਨ, ਇਹ ਤਾਂ ਉਹ ਫੈਸਲਾ ਕਰਨਗੇ ਵੀ ਕੀ ਕਹਿਣਾ। ਜੋ ਮੇਰੇ ਕੋਲੋਂ ਗਿਆਰਾਂ ਸਾਲਾਂ ਦੇ ਵਿੱਚ ਆਪਣੀ ਤੁੱਛ ਬੁੱਧੀ ਅਨੁਸਾਰ ਜੋ ਇਸ ਪਵਿੱਤਰ ਸਥਾਨ ਦੀ ਹੀ ਨਹੀਂ ਬਲਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਮੁੱਚੇ ਰੂਪ ਵਿੱਚ ਸਾਰੇ ਗੁਰਦੁਆਰਾ ਸਾਹਿਬਾਨ ਦੀ ਸੇਵਾ ਕੀਤੀ ਹੈ, ਮੈਂ ਉਹ ਮੈਂ ਸਮਝਦਾ ਕਿ ਇਹ ਸਤਿਗੁਰੂ ਰਾਮਦਾਸ ਮਹਾਰਾਜ ਜੀ ਦੀ ਬਖਸ਼ਿਸ਼ ਸਦਕਾ। ਦੇਖੋ, ਸਿੱਖੀ ਦੇ ਵਿੱਚ ਜਿਹੜੇ ਸਾਡੀਆਂ ਜਾਤ ਪਾਤ ਦੀਆਂ ਵੰਡਾਂ ਨੇ ਨਾ, ਜਿਹੜਾ ਜਾਤ ਪਾਤ ਦੇ ਆਧਾਰ ਤੇ ਅਸੀਂ ਵੰਡੇ ਹੋਏ ਹਾਂ, ਕੋਈ ਕੋਈ ਕਹਿ ਦਿੰਦਾ ਜੀ ਇਹ ਪਾਪਾ ਹੈ, ਕੋਈ ਕਹਿ ਦਿੰਦਾ ਜੀ ਅਰੋੜਾ ਹੈ, ਕੋਈ ਕਹਿ ਦਿੰਦਾ ਜੀ ਰਾਮਗੜੀਆ ਹੈ, ਕੋਈ ਕਹਿ ਦਿੰਦਾ ਜੀ ਹੋਰ ਹੈ। ਇਹ ਇਹ ਵੰਡਾਂ ਨਹੀਂ ਹੋਣੀਆਂ ਚਾਹੀਦੀਆਂ।
ਉਧਰ Punjab ਵਿੱਚ ਪਾਰਾ ਅੱਗ ਉਗਲ ਰਿਹਾ ਹੈ ਅਤੇ ਅੱਤ ਦੀ ਗਰਮੀ ਪੈ ਰਹੀ ਹੈ। ਇਸ ਕਰਕੇ ਅੱਗ ਲੱਗਣ ਦੀਆਂ ਘਟਨਾਵਾਂ ਵਿੱਚ ਵੀ ਵਾਧਾ ਹੋ ਰਿਹਾ ਹੈ। ਲੁਧਿਆਣਾ ਵਿੱਚ ਵੀ ਇੱਕ ਹੋਰ ਫੈਕਟਰੀ ਅੱਗ ਦੀ ਭੇਟ ਚੜ੍ਹ ਗਈ, ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਦੀਆਂ ਸੱਤ ਗੱਡੀਆਂ ਨੇ ਫੈਕਟਰੀ ਦੀ ਅੱਗ ਨੂੰ ਬੁਝਾਇਆ। ਤੇ ਜਾਂਦੇ ਜਾਂਦੇ ਇੱਕ ਵਾਰ ਫੇਰ ਇੱਕ ਨਜ਼ਰ ਇਸ ਵੇਲੇ ਤੱਕ ਦੀਆਂ ਚੋਣਵੀਆਂ ਅਤੇ ਖਾਸ-ਖਾਸ ਸਰਗਰਮੀਆਂ ਤੇ। ਡਰੇਨਾਂ ਅਤੇ ਨਹਿਰਾਂ ਵਿੱਚ ਪੈਂਦੇ Punjab ਦੇ ਉਦਯੋਗ ਦੇ ਗੰਦੇ ਪਾਣੀ ਦੇ ਖਿਲਾਫ Sukhpal Khaira ਨੇ ਵਿੱਢੀ ਮੁਹਿੰਮ। ਅੰਮ੍ਰਿਤਸਰ ਵਿੱਚ ਮਹਿਤਾ ਦੇ ਨੇੜੇ ਇੱਕ ਸ਼ੂਗਰ ਮਿਲ ਦਾ ਕਰਨ ਗਏ ਸੀ ਦੌਰਾ। ਪੁਲਿਸ ਅਤੇ Khaira ਸਮਰਥਕਾਂ ਦੀ ਤਿੱਖੀ ਬਹਿਸ। Khaira ਨੇ ਮੁੱਖ ਮੰਤਰੀ ਤੋਂ ਮੰਗੀ ਸਾਰੀਆਂ ਸ਼ੂਗਰ ਮਿੱਲਾਂ ਦੇ ਪਾਣੀ ਦੀ ਨਿਕਾਸੀ ਰਿਪੋਰਟ। ਲੁਧਿਆਣਾ ਦੇ ਪਿੰਡ ਸਨੇਤ ਵਿੱਚ ਖਿਚੜੀ ਖਾਣ ਮਗਰੋਂ ਦੋ ਬੱਚਿਆਂ ਦੀ ਹੋਈ ਮੌਤ। ਪੁਲਿਸ ਨੇ ਖਿਚੜੀ ਦੇ ਸੈਂਪਲ ਕਬਜ਼ੇ ਵਿੱਚ ਲੈ ਕੇ ਜਾਂਚ ਕੀਤੀ ਸ਼ੁਰੂ। ਗੁਰਬਾਣੀ ਦੀ ਬੇਅਦਬੀ ਰੋਕਣ ਲਈ ਸਿੱਖ ਸੰਤਾਂ ਵੱਲੋਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮੰਗ ਪੱਤਰ। ਕਿਹਾ, ਗੁਰਬਾਣੀ ਦੀਆਂ ਪੰਕਤੀਆਂ ਦੀ ਬੇਅਦਬੀ ਰੋਕਣਾ ਹੈ ਬਹੁਤ ਜ਼ਰੂਰੀ। ਪੁਲਿਸ ਨੇ ਗੈਂਗਵਾਰ ਦੀਆਂ ਕਾਰਵਾਈਆਂ ਦੇ ਇਲਜ਼ਾਮ ਵਿੱਚ ਅਬੋਹਰ ਵਿੱਚ ਤਿੰਨ ਨੌਜਵਾਨਾਂ ਨੂੰ ਕੀਤਾ ਗ੍ਰਿਫਤਾਰ। ਪੁਲਿਸ ਮੁਤਾਬਕ ਚਾਰ ਪਿਸਤੌਲ ਅਤੇ ਜ਼ਿੰਦਾ ਕਾਰਤੂਸ ਵੀ ਕੀਤੇ ਗਏ ਨੇ ਬਰਾਮਦ।
ਕਾਂਗਰਸ ਨਾਲ ਸੰਬੰਧਤ ਅਤੇ ਸਧਾਰਨ ਮਜ਼ਦੂਰ ਵਰਗ ਵੱਲੋਂ ਵੀ ਨਰਿੰਦਰ ਮੋਦੀ ਦੇ ਖਿਲਾਫ ਵਿਰੋਧ ਪ੍ਰਦਰਸ਼ਨ। ਪੈਟਰੋਲ ਡੀਜ਼ਲ ਦੀਆਂ ਕੀਮਤਾਂ ਤੋਂ ਨਾਰਾਜ਼ ਹੋ ਕੇ ਦੋ ਹਜ਼ਾਰ ਉੱਨੀ ਵਿੱਚ ਬੀਜੇਪੀ ਨੂੰ ਹਰਾਉਣ ਦਾ ਸੱਦਾ। Punjab ਦੇ ਖੇਡ ਮੰਤਰੀ ਰਾਣਾ ਗੁਰਮੀਤ Singh ਸੋਢੀ ਦਾ ਨਵਾਂ ਬਿਆਨ, ਸੂਬੇ ਅੰਦਰ ਜੂਨ ਮਹੀਨੇ ਤੱਕ ਲਾਗੂ ਹੋਵੇਗੀ ਨਵੀਂ ਖੇਡ ਨੀਤੀ। Punjab ਵਿੱਚ ਖਿਡਾਰੀਆਂ ਦੇ ਮਾਣ ਸਤਿਕਾਰ ਵਿੱਚ ਸਰਕਾਰੀ ਸਹਿਯੋਗ ਦੀ ਗੱਲ ਵੀ ਦੁਹਰਾਈ। ਸ਼ਾਹਕੋਟ ਜ਼ਿਮਨੀ ਚੋਣ ਨੂੰ ਬਾਕੀ ਨੇ ਕੁਝ ਹੀ ਘੰਟੇ। ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਅਤੇ ਆਮ ਆਦਮੀ ਪਾਰਟੀ ਵਿਚਾਲੇ ਸਖਤ ਮੁਕਾਬਲਾ। Captain Amrinder ਅਤੇ Sukhbir Badal ਦੀ ਸਿਆਸੀ ਇੱਜ਼ਤ ਵੀ ਹੈ ਦਾਅ ਤੇ। Punjab ਇਸ ਵੇਲੇ ਵਿੱਚ ਫਿਲਹਾਲ ਇੰਨਾ ਹੀ। ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਨਾਲ ਫੇਰ ਮੁਲਾਕਾਤ ਹੋਏਗੀ। ਸੁਰਿੰਦਰ ਡੱਲਾ ਨੂੰ ਦਿਓ ਇਜਾਜ਼ਤ। ਧੰਨਵਾਦ।